ਅੱਜ ਜੋ ਆ ਗੜੇਮਾਰੀ ਹੋਈ ਹੈ, ਮੈਂ ਪਤਾ ਕਰਨ ਲੱਗਿਆ ਕਿੱਥੇ ਕਿੱਥੇ ਗੜੇਮਾਰੀ ਹੋਈ ਹੈ। ਪੰਜਾਬ ਸੰਗਰੂਰ 'ਚ ਵੀ ਮੀਂਹ ਪਿਆ ਹੈ। ਇਹ ਬਹੁਤ ਸਾਡੇ ਲਈ ਕੋਈ ਫਾਇਦੇਮੰਦ ਮੀਂਹ ਨਹੀਂ ਹੈਗਾ, ਕਿਉਂਕਿ ਫਸਲਾਂ ਪੱਕੀਆਂ ਪਈਆਂ ਨੇ ਤੇ ਪੱਕੀਆਂ ਫਸਲਾਂ ਤੇ ਗੜੇ ਪੈ ਜਾਣ ਤਾਂ ਕਬੀਲਦਾਰੀਆਂ ਲੀਹ ਤੋਂ ਲਹਿ ਜਾਂਦੀਆਂ ਨੇ। ਪਰ ਮੈਂ ਬਤੌਰ ਮੁੱਖ ਮੰਤਰੀ ਇਹ ਤੁਹਾਨੂੰ ਦੱਸਣਾ ਚਾਹੁੰਦਾ ਕਿ ਇੱਕ ਇੱਕ ਦਾਣੇ ਦਾ ਵੀ ਇਹ ਨੁਕਸਾਨ ਹੋਊਗਾ, ਅਸੀਂ ਉਹ ਪੂਰਾ ਕਰਾਂਗੇ, ਪੰਜਾਬ ਸਰਕਾਰ ਵੱਲੋਂ ਪੂਰਾ ਕੀਤਾ ਜਾਊਗਾ, ਕਿਉਂਕਿ ਕੁਦਰਤ ਤੇ ਕੋਈ ਜ਼ੋਰ ਨਹੀਂ, ਕੁਦਰਤ ਤੇ ਕੋਈ ਜ਼ੋਰ ਨਹੀਂ, ਕੁਦਰਤ ਬਲਹਾਰੀ ਹੈ।
ਬਾਈ ਪ੍ਰਗਟ ਸਿੰਘ ਆ ਜੀ।
ਕਿੱਥੋਂ ਆਏ ਹੋ ਤੁਸੀਂ?
ਮੰਜਾਲੀ ਕਲਾਂ ਤੋਂ ਜੀ।
ਤੇ ਕਿੰਨੀ ਕੁ ਫਸਲ ਲੈ ਕੇ ਆਏ ਹੋ?
ਫਸਲ ਲੈ ਕੇ ਆਏ ਸੀ 150 ਕੁਆਂਟਲ।
ਤੇ ਮੀਂਹ ਪੈ ਗਿਆ ਹੈ ਤੇ ਕੀ ਹਾਲਾਤ ਨੇ ਇਸ ਸਮੇਂ?
ਹਾਲਾਤ ਤਾਂ ਹੁਣ ਮਾੜੇ ਹੀ ਨੇ ਜੱਟਾਂ ਦੇ, ਤੁਹਾਨੂੰ ਪਤਾ ਹੀ ਹੈ ਜੀ। ਇਹ ਤਾਂ ਜਿਹੜੀ ਸ਼ੈੱਡ ਥੱਲੇ ਫਸਲ ਆ ਉਹੀ ਬਚੂਗੀ, ਬਾਕੀ ਤਾਂ ਖਰਾਬ ਹੋ ਰਹੀ ਹੈ ਬਾਹਰ।
ਕਿੰਨੀ ਕੁ ਫਸਲ ਜਿਹੜੀ ਹੈਗੀ ਆ ਅਜੇ ਮੰਡੀ 'ਚ ਆਈ ਹੈ ਤੇ ਕਿੰਨੀ ਕੁ ਖੜੀ ਹੈ ਹੋਰ ਖੇਤਾਂ ਦੇ ਵਿੱਚ?
ਮੰਡੀ 'ਚ ਤਾਂ ਹਾਲੇ 25% ਹੀ ਆਈ ਆ, ਹਾਲੇ 75% ਖੇਤਾਂ 'ਚ ਖੜ੍ਹੀ ਆ।
ਤੇ ਮੀਂਹ ਦੇ ਇਲਾਵਾ ਕੁਝ ਹੋਰ ਨੁਕਸਾਨ ਹੋਇਆ? ਕੁਝ ਗੜੇਮਾਰੀ ਵੀ ਕੁਝ ਕਹਿ ਰਹੇ?
ਗੜੇ ਵੀ ਆ ਗਏ ਸੀ, ਕੁਛ ਪਏ ਨੇ, ਕੁਛ ਟਾਈਮ ਥੋੜ੍ਹੇ ਥੋੜ੍ਹੇ ਛੋਟੇ ਹੀ ਪਏ ਨੇ, ਬਰਸਾਤ ਬਹੁਤ ਹੋ ਰਹੀ ਹੈ ਖੰਨੇ 'ਚ।
ਅੱਛਾ, ਗੜੇਮਾਰੀ ਹੋਈ ਹੈ।
ਹਾਂਜੀ ਹਾਂ, ਕੁਛ 2-3 ਮਿੰਟ ਪਏ ਨੇ।
ਪ੍ਰਬੰਧ ਮੁਕੰਮਲ ਨੇ ਮੰਡੀ ਦੇ ਵਿੱਚ?
ਹਾਂ, ਪ੍ਰਬੰਧ ਬਹੁਤ ਨੇ, ਆੜ੍ਹਤੀਆਂ ਦੇ ਤਰਪਾਲਾਂ ਕਰਕੇ ਹੀ ਬਚਤ ਰਹੀ ਹੈ।
ਕੀ ਨਾਮ ਹੈ ਜੀ ਤੁਹਾਡਾ?
ਸਤਨਾਮ ਸਿੰਘ।
ਇਹ ਕਿੱਥੋਂ ਆਏ ਹੋ ਜੀ ਤੁਸੀਂ?
ਅਸੀਂ ਸਰਹੰਦ ਤੋਂ ਜੀ।
ਅੱਛਾ, ਕੀ ਹਾਲਾਤ ਨੇ? ਮੀਂਹ ਪੈ ਚੁੱਕਿਆ ਤੇ ਮੰਡੀ ਦੇ ਕੀ ਹਾਲਾਤ ਨੇ ਇਸ ਸਮੇਂ?
ਮੰਡੀ ਦੇ ਜੀ ਮੀਂਹ ਪੈ ਚੁੱਕਿਆ, ਮੀਂਹ ਦੇ ਨਾਲ ਕਾਫੀ ਫਸਲ ਅਜੇ ਬਾਕੀ ਰਹਿੰਦੀ ਹੈ ਜੀ, ਤਾਂ ਅੱਧੋਂ ਬਹੁਤੀ ਫਸਲ ਰਹਿੰਦੀ ਹੈ, ਉਹ ਤਾਂ ਨੁਕਸਾਨ ਹੈ ਜਿਹੜਾ ਹੁਣ ਆਪਾਂ ਬਾਰਿਸ਼ ਪੈ ਰਹੀ ਹੈ, ਇਹਦੇ ਨਾਲ ਜਿੰਨਾ ਵੀ ਦਾਣੇ ਨੇ ਉਹ ਆਪਣੇ ਹੌਲੇ ਪੈ ਜਾਣੇ ਨੇ, ਸਿੱਟਾ ਥੱਲੇ ਡਿੱਗ ਪੈਣਾ, ਉਹਦੇ ਵਢਾਈ ਦਾ ਜਿਹੜਾ ਕਿ ਗੋਲੇ ਪੈ ਗਏ, ਗੋਲੇ ਸਿੱਟੇ 'ਚ ਦਾਣੇ ਨਿਕਲ ਗਏ, ਉਹਦਾ ਜ਼ਿਮੀਂਦਾਰ ਦਾ ਬਹੁਤ ਜ਼ਿਆਦਾ ਨੁਕਸਾਨ ਹੈ।
ਹੂੰ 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 ਹੂੰ
ਅਤੇ ਉਸ ਨੁਕਸਾਨ ਦਾ ਜਿਹੜਾ ਉਹ ਕੋਈ ਸਰਕਾਰ ਨੇ ਕੋਈ ਦੇਗੀ ਤੇ ਤਾਂ ਇਹਨੇ ਤਾਂ ਕਾਫੀ ਨੁਕਸਾਨ ਜ਼ਿਮੀਂਦਾਰ ਦਾ ਹੋਣਾ।
ਕਣਕ ਵੱਢਣ ਸਮੇਂ ਵੀ ਪਰੇਸ਼ਾਨੀ ਹੋਊਗੀ ਕਾਫੀ ਫਿਰ ਜੇ ਥੱਲੇ ਗਿਰ ਗਈ ਜੇ।
ਹਾਂ, ਜਿਹੜੀ ਥੱਲੇ ਲਿਟ ਗਈ ਉਹ ਮਸ਼ੀਨ ਵਾਲੇ ਨੇ ਵੀ ਥੱਲੇ ਚੱਕੀ ਨਹੀਂ ਜਾਣੀ, ਰਹਿ ਜਾਣੀ ਹੈ ਥੱਲੇ, ਉਹਦਾ ਵੀ ਨੁਕਸਾਨ ਹੋਣਾ। ਅਤੇ ਜਿਹੜੀ ਅੱਗੋਂ ਕੋਈ ਤੂੜੀ ਡੰਗਰਾਂ ਲਈ ਬਣਾਉਣੀ, ਉਹਦਾ ਵੀ ਨੁਕਸਾਨ ਹੋਣਾ ਅੱਗੋਂ।
ਜਿਹੜਾ ਦਾਣਾ ਉਹ ਖਰਾਬ ਹੋਣ ਦਾ ਖਦਸ਼ਾ ਹੈਗਾ।
ਹਾਂ, ਦਾਣਾ ਤਾਂ ਕਾਫੀ ਖਰਾਬ ਹੋਏਗਾ ਜੀ, ਲਾ ਲਓ 3-4% ਜਿਹੜਾ ਉਹ ਖਰਾਬ ਹੋਣਾ ਹੀ ਹੋਣਾ ਘੱਟ ਤੋਂ ਘੱਟ। ਹਾਂ।
ਮੈਂ ਜੀ ਤੁਹਾਡਾ
ਮੇਜਰ ਸਿੰਘ ਜੀ,
ਕਿੱਥੋਂ ਆਏ ਆ ਜੀ ਆਪਾਂ?
ਪੜੀ ਤੋਂ ਜੀ।
ਤੇ ਕਿੰਨੀ ਕੁ ਫਸਲ ਲੈ ਕੇ ਆਏ ਹੋ ਮੰਡੀ 'ਚ ਹੁਣ?
ਫਸਲ ਤਾਂ ਅਜੇ ਇੱਕ ਪਹਿਲੀ ਟਰੇਲੀ ਸ਼ੁਰੂ ਹੋਈ ਆ। ਹਾਂਜੀ।
ਤੇ ਮੀਂਹ ਪਿਆ, ਕੀ ਹਾਲਾਤ ਨੇ ਹੁਣ ਫਿਰ ਮੰਡੀ ਦੇ?
ਮੰਡੀ 'ਚ ਕੁਦਰਤੀ ਕਰੋਪੀ ਆ ਜੀ, ਤੇ ਕੀ ਕਰ ਸਕਦਾ ਕੋਈ?
ਕਿੰਨੀ ਕੁ ਫਸਲ ਖੜੀ ਵਾਲੇ ਖੇਤਾਂ ਦੇ ਵਿੱਚ?
ਇਹ ਤਾਂ ਸਟਾਰਟ ਹੋਈ ਆ ਜੀ ਮੰਡੀਆਂ 'ਚ, ਖੜੀ ਆ ਖੇਤਾਂ ਦੇ ਵਿੱਚ ਬਰਬਾਦ ਹੋ ਰਹੀ ਆ, ਇੱਥੇ ਮੰਡੀ 'ਚ ਵੀ ਬਰਬਾਦ ਹੋ ਰਹੀ ਆ।
ਹੂੰ ਹੂੰ ਹੂੰ
ਠੀਕ ਹੈ।
ਹਾਂ।
ਤੇ ਦਾਣਾ ਖਰਾਬ ਹੋਣ ਦਾ ਖਦਸ਼ਾ ਹੈਗਾ ਜੇ ਇਦਾਂ ਮੀਂਹ ਜੇ ਹੋਰ ਪੈ ਗਿਆ ਜਾਂ?
ਕੋਈ ਜੇ ਹੋਰ ਪਊਗਾ ਫਿਰ ਤਾਂ ਹੁੰਦਾ ਹੀ ਹੈ ਜੀ, ਨਹੀਂ ਇਹ ਬਚ ਵੀ ਰਹਿੰਦੀਆਂ, ਢੱਕੀਆਂ ਹੋਈਆਂ ਨੇ ਢੇਰੀਆਂ, ਕੁਛ ਨਾ ਕੁਛ ਤਾਂ ਕੋਈ ਫਰਕ ਪੈਂਦਾ ਹੀ ਆ, ਖਰਾਬ ਹੁੰਦੀ ਉਹ ਆ।
ਡੰਗਰਾਂ ਦੀ ਤੂੜੀ ਵਗੈਰਾ ਬਣਾਉਣ 'ਚ ਕੋਈ ਸਮੱਸਿਆ ਆਊਗੀ ਫਿਰ ਬਾਅਦ 'ਚ ਜੇ ਇਦਾਂ ਮੀਂਹ ਜੇ ਜ਼ਿਆਦਾ ਪੈ ਗਿਆ ਕੋਈ ਤੂੜੀ ਵਗੈਰਾ?
ਉਹ ਵੀ ਬਦਰੰਗੀ ਹੋ ਜਾਣੀ ਹੈ, ਰੰਗ ਉਹਦਾ ਖਰਾਬ ਹੋ ਜਾਣਾ ਅਤੇ ਕਾਫੀ ਫਰਕ ਪੈ ਜਾਂਦਾ ਤੂੜੀ ਦਾ।